ਬੰਦੇ ਦੇ ਸਰੀਰ ਤੇ ਕਿਤੇ ਵੀ ਕੋਈ ਨਿਸ਼ਾਨ ਹੋ ਜੇ, ਕੋਈ ਪਿੰਪਲ ਹੋ ਜੇ, ਫੈਂਸੀ ਹੋ ਜੇ, ਤਾਂ ਫਿਰ ਵੀ ਬੰਦਾ ਝੱਲ ਲੈਂਦਾ। ਜਦੋਂ ਗੱਲ ਚਿਹਰੇ ਦੀ ਆਉਂਦੀ ਆ ਤਾਂ ਸਾਰਾ ਮੂਡ ਹੀ ਖਰਾਬ ਹੋ ਜਾਂਦਾ। ਜੋ ਅਸੀਂ ਖਾ ਲੈਂਦੇ ਹਾਂ ਸਾਡੇ ਢਿੱਡ ਦੇ ਅੰਦਰ ਜਾਂਦਾ ਏ, ਉਹ ਥੋੜ੍ਹੇ ਦਿਨਾਂ ਦੇ ਬਾਅਦ ਹੀ ਚਿਹਰੇ ਤੇ ਦਿਖਣ ਲੱਗ ਜਾਂਦਾ ਏ। ਮਹਿੰਗੇ ਮਹਿੰਗੇ ਫੇਸ ਵਾਸ਼, ਮਹਿੰਗੀਆਂ ਮਹਿੰਗੀਆਂ ਸਕਰੱਬਾਂ, ਮਹਿੰਗੀਆਂ ਮਹਿੰਗੀਆਂ ਕਰੀਮਾਂ, ਪਤਾ ਨਹੀਂ ਕਿੰਨਾ ਕੁਛ ਇਸਤੇਮਾਲ ਕਰਦੇ ਹਾਂ ਚਿਹਰੇ ਨੂੰ ਸਹੀ ਕਰਨ ਦੇ ਲਈ, ਪਿੰਪਲਾਂ ਨੂੰ ਹਟਾਉਣ ਦੇ ਲਈ। ਸੁਬਾਹ ਉੱਠ ਕੇ ਜਦੋਂ ਸ਼ੀਸ਼ਾ ਦੇਖਦੇ ਹਾਂ ਤਾਂ ਇੱਕ ਅੱਧਾ ਪਿੰਪਲ, ਇੱਕ ਅੱਧੀ ਫੈਂਸੀ ਹੋਈ ਹੁੰਦੀ ਹੈ। ਸਾਡੇ ਹੱਥ ਨਹੀਂ ਟਿਕਦੇ, ਅਸੀਂ ਉਸੇ ਟਾਈਮ ਚੱਕ ਕੇ ਪਿੰਪਲ ਨੂੰ ਨੱਪ ਦਿੰਦੇ ਹਾਂ। ਘਰ ਦੇ ਵਿੱਚ ਇੱਕ ਇੱਦਾਂ ਦੀ ਚੀਜ਼ ਤਿਆਰ ਕਰਾਂਗੇ, ਅਗਰ ਰੋਜ਼ਾਨਾ ਤੁਸੀਂ ਉਹਦਾ ਇਸਤੇਮਾਲ ਕਰੋਗੇ ਚਿਹਰਾ ਤੁਹਾਡਾ ਬਿਲਕੁਲ ਸਾਫ਼ ਹੋ ਜਾਏਗਾ, ਜਿੰਨੇ ਪਿੰਪਲ, ਦਾਗ, ਧੱਬੇ ਸਾਰੇ ਚੱਕੇ ਜਾਣਗੇ। ਚਿਹਰਾ ਸਾਡੇ ਸਰੀਰ ਦਾ ਮੇਨ ਹਿੱਸਾ ਹੈ। ਬੰਦੇ ਦੇ ਸਰੀਰ ਤੇ ਕਿਤੇ ਵੀ ਕੋਈ ਨਿਸ਼ਾਨ ਹੋ ਜੇ, ਕੋਈ ਪਿੰਪਲ ਹੋ ਜੇ, ਫੈਂਸੀ ਹੋ ਜੇ, ਤਾਂ ਫਿਰ ਵੀ ਬੰਦਾ ਝੱਲ ਲੈਂਦਾ। ਪਰ ਜਦੋਂ ਗੱਲ ਚਿਹਰੇ ਦੀ ਆਉਂਦੀ ਆ ਤਾਂ ਸਾਰਾ ਮੂਡ ਹੀ ਖਰਾਬ ਹੋ ਜਾਂਦਾ। ਕਈ ਵਾਰੀ ਕੀ ਹੁੰਦਾ ਕਿ ਰਾਤ ਨੂੰ ਚੰਗੇ ਭਲੇ ਸੌਂਦੇ ਹਾਂ, ਮੂੰਹ ਤੇ ਕੋਈ ਪਿੰਪਲ ਨਹੀਂ, ਕੋਈ ਦਾਗ ਨਹੀਂ ਹੁੰਦਾ, ਤਾਂ ਸੁਬਾਹ ਉੱਠ ਕੇ ਜਦੋਂ ਸ਼ੀਸ਼ਾ ਦੇਖਦੇ ਹਾਂ ਤਾਂ ਇੱਕ ਅੱਧਾ ਪਿੰਪਲ, ਇੱਕ ਅੱਧੀ ਫੈਂਸੀ ਹੋਈ ਹੁੰਦੀ ਹੈ। ਔਰ ਜਦੋਂ ਅਸੀਂ ਪਿੰਪਲ ਦੇਖਦੇ ਹਾਂ ਤਾਂ ਸਾਡਾ ਨਾਲ ਹੀ ਮੂਡ ਆਫ ਹੋ ਜਾਂਦਾ ਹੈ। ਔਰ ਉਸ ਤੋਂ ਬਾਅਦ ਦਾਗ ਪਤਾ ਕਦੋਂ ਪੈਂਦਾ? ਜਦੋਂ ਅਸੀਂ ਸ਼ੀਸ਼ੇ ਦੇ ਵਿੱਚ ਪਿੰਪਲ ਦੇਖਦੇ ਹਾਂ ਤਾਂ ਸਾਡੇ ਹੱਥ ਨਹੀਂ ਟਿਕਦੇ, ਅਸੀਂ ਉਸੇ ਟਾਈਮ ਚੱਕ ਕੇ ਪਿੰਪਲ ਨੂੰ ਨੱਪ ਦਿੰਦੇ ਹਾਂ। ਜਦੋਂ ਤੁਸੀਂ ਪਿੰਪਲ ਨੂੰ ਨੱਪਦੇ ਹੋ ਉੱਥੇ ਨਿਸ਼ਾਨ ਪੈ ਜਾਂਦਾ। ਉਸ ਤੋਂ ਬਾਅਦ ਤੁਸੀਂ ਨਿਸ਼ਾਨ ਨੂੰ ਸਹੀ ਕਰਨ ਲੱਗ ਜਾਂਦੇ ਹੋ। ਹੁਣ ਸਾਰਾ ਸਿਸਟਮ ਹੀ ਤੁਹਾਡੇ ਖਾਣ ਪੀਣ 'ਤੇ ਵੀ ਡਿਪੈਂਡ ਹੈ, ਤੁਹਾਡੀ ਡੇਲੀ ਰੂਟੀਨ 'ਤੇ ਵੀ ਡਿਪੈਂਡ ਹੈ। ਜਿੱਦਾਂ ਦਾ ਤੁਸੀਂ ਖਾਂਦੇ ਹੋ ਉੱਦਾਂ ਦੇ ਤੁਸੀਂ ਹੋ ਜਾਂਦੇ ਹੋ। ਜੋ ਅਸੀਂ ਖਾ ਲੈਂਦੇ ਹਾਂ ਸਾਡੇ ਢਿੱਡ ਦੇ ਅੰਦਰ ਜਾਂਦਾ ਏ, ਉਹ ਥੋੜ੍ਹੇ ਦਿਨਾਂ ਦੇ ਬਾਅਦ ਹੀ ਚਿਹਰੇ 'ਤੇ ਦਿਖਣ ਲੱਗ ਜਾਂਦਾ ਏ। ਜਦੋਂ ਪੇਟ ਦੇ ਅੰਦਰ ਗਰਮੀ ਹੁੰਦੀ, ਗਰਮੈਸ਼ ਹੁੰਦੀ, ਖਾਣ ਪੀਣ ਤੁਹਾਡਾ ਵਿਗੜ ਜਾਂਦਾ ਏ, ਉਸ ਤੋਂ ਬਾਅਦ ਚਿਹਰਾ ਵੀ ਵਿਗੜਨਾ ਸ਼ੁਰੂ ਹੋ ਜਾਂਦਾ ਏ। ਚਿਹਰੇ 'ਤੇ ਪਿੰਪਲ ਹੋ ਜਾਂਦੇ ਆ। ਜਿੱਦਾਂ ਕਹਿੰਦੇ ਲਿਵਰ 'ਚ ਗਰਮੀ ਆ, ਤੇਰੇ ਪੇਟ ਦੇ ਅੰਦਰ ਗਰਮੀ ਆ, ਤਾਂ ਕਰਕੇ ਪਿੰਪਲ ਹੋ ਰਿਹਾ। ਇਹ ਬਿਲਕੁਲ ਸੱਚਾਈ ਹੈ। ਠੀਕ ਆ ਕਿ ਸਾਡਾ ਖਾਣਾ ਪੀਣਾ ਬਹੁਤ ਬੇਕਾਰ ਹੈ, ਅਸੀਂ ਫਾਸਟ ਫੂਡ ਖਾਂਦੇ ਹਾਂ, ਸਾਡੇ ਤੋਂ ਰਿਹਾ ਨਹੀਂ ਜਾਂਦਾ, ਪਰ ਅਸੀਂ ਪਾਣੀ ਵੀ ਕਿੱਥੇ ਪੀਂਦੇ ਹਾਂ? ਅਗਰ ਤੁਸੀਂ ਪਾਣੀ ਪੀਂਦੇ ਹੋ ਤਾਂ ਤੁਹਾਡਾ ਪੇਟ ਸਾਫ਼ ਰਵੇ, ਕੌਂਸਟੀਪੇਸ਼ਨ ਵੀ ਨਹੀਂ ਹੋਵੇਗੀ ਔਰ ਤੁਹਾਡੇ ਲਿਵਰ ਦੇ ਅੰਦਰ ਗਰਮੀ ਵੀ ਨਹੀਂ ਪਏਗੀ। ਜਦੋਂ ਤੁਸੀਂ ਪਾਣੀ ਨਹੀਂ ਪੀਣਾ, ਫਰੂਟ ਨਹੀਂ ਖਾਣਾ, ਚੰਗੀਆਂ ਚੀਜ਼ਾਂ ਨਹੀਂ ਖਾਣੀਆਂ, ਤਾਂ ਚਿਹਰਾ ਤੁਹਾਡਾ ਕਿੱਥੋਂ ਚੰਗਾ ਹੋ ਜਾਏਗਾ? ਪਹਿਲਾ ਕੰਮ ਕੀ ਕਰਿਆ ਕਰਨਾ, ਪਾਣੀ ਵੱਧ ਤੋਂ ਵੱਧ ਪੀਆ ਕਰੋ, ਫਰੂਟ ਖਾਇਆ ਕਰੋ ਔਰ ਬੀਟਰੂਟ ਬੀਟਰੂਟ ਨੂੰ ਆਪਣੀ ਡਾਈਟ ਦੇ ਵਿੱਚ ਸ਼ਾਮਲ ਕਰ ਲਓ। ਬੀਟਰੂਟ ਦੇ ਇੰਨੇ ਜ਼ਿਆਦਾ ਫਾਇਦੇ ਆ ਜੋ ਤੁਹਾਡੀ ਸੋਚ ਤੋਂ ਵੀ ਪਰੇ ਆ। ਤੁਹਾਡੇ ਚਿਹਰੇ ਤੇ ਗਲੋ ਵੀ ਲੈ ਕੇ ਆਉਂਦਾ ਹੈ, ਤੁਹਾਡਾ ਖੂਨ ਵੀ ਸਾਫ਼ ਕਰਦਾ ਹੈ, ਇਮਿਊਨਿਟੀ ਨਰਵਸ ਸਿਸਟਮ ਵੀ ਤੁਹਾਡਾ ਸਟਰੋਂਗ ਹੁੰਦਾ ਹੈ, ਬਾਡੀ 'ਚ ਵੀਕਨੈਸ ਆ, ਸਟ੍ਰੈਸ ਲੈਂਦੇ ਹੋ, ਸਾਰੀਆਂ ਕਮੀਆਂ ਦੂਰ ਹੁੰਦੀਆਂ। ਹੁਣ ਗੱਲ ਕਰਦੇ ਹਾਂ ਪਿੰਪਲ ਦੀ।
ਜਦੋਂ ਵੀ ਤੁਹਾਡੇ ਚਿਹਰੇ ਤੇ ਪਿੰਪਲ ਹੋ ਜਾਂਦੇ ਆ, ਤੁਸੀਂ ਤਰ੍ਹਾਂ ਤਰ੍ਹਾਂ ਦੀਆਂ ਕਰੀਮਾਂ, ਫੇਸ ਵਾਸ਼, ਨੈਚੁਰਲ ਜਿਹੀ ਗੱਲ ਹੈ। ਹੁਣ ਕਿਸੇ ਵੀ ਇਨਸਾਨ ਦਾ ਚਿਹਰਾ ਵਿਗੜਦਾ ਏ, ਉਹ ਬਾਜ਼ਾਰ ਵੱਲ ਨੂੰ ਹੀ ਭੱਜਦਾ ਏ, ਉਹ ਡਾਕਟਰ ਵੱਲ ਨੂੰ ਭੱਜਦਾ ਏ। ਉਹਨੂੰ ਹੁੰਦਾ ਕੋਈ ਨਾ ਕੋਈ ਕਰੀਮ, ਕੋਈ ਨਾ ਕੋਈ ਚੀਜ਼ ਮੇਰੇ ਹੱਥ ਲੱਗ ਜੇ ਜਿਸ ਦੇ ਨਾਲ ਚਿਹਰੇ ਤੋਂ ਪਿੰਪਲ, ਦਾਗ ਧੱਬਿਆਂ ਨੂੰ ਹਟਾਇਆ ਜਾ ਸਕੇ। ਅਸੀਂ ਮਹਿੰਗੇ ਮਹਿੰਗੇ ਫੇਸ ਵਾਸ਼, ਮਹਿੰਗੀਆਂ ਮਹਿੰਗੀਆਂ ਸਕਰਬਾਂ, ਮਹਿੰਗੀਆਂ ਮਹਿੰਗੀਆਂ ਕਰੀਮਾਂ, ਪਤਾ ਨਹੀਂ ਕਿੰਨਾ ਕੁਛ ਇਸਤੇਮਾਲ ਕਰਦੇ ਹਾਂ ਚਿਹਰੇ ਨੂੰ ਸਹੀ ਕਰਨ ਦੇ ਲਈ, ਪਿੰਪਲਾਂ ਨੂੰ ਹਟਾਉਣ ਦੇ ਲਈ, ਪਰ ਫਰਕ ਨਹੀਂ ਪੈਂਦਾ। ਗੱਲ ਉੱਥੇ ਹੀ ਆ ਨਾ, ਕੁਝ ਚੀਜ਼ਾਂ ਸਾਡੇ ਅੰਦਰੋਂ ਵਿਗੜਦੀਆਂ, ਬਾਹਰੋਂ ਨਹੀਂ ਵਿਗੜਦੀਆਂ। ਸਾਡਾ ਖਾਣ ਪੀਣ, ਜਿੱਦਾਂ ਮੈਂ ਤੁਹਾਨੂੰ ਕਿਹਾ, ਤੁਸੀਂ ਖਾਣ ਪੀਣ ਵੀ ਸਹੀ ਕਰ ਲਓ। ਜਿਹੜੇ ਪਿੰਪਲ ਆ ਨਾ, ਉਹਦਾ ਕਸੂਰ ਬਾਹਰਲੀ ਤਰਫੋਂ ਕੋਈ ਨਹੀਂ ਹੈਗਾ। ਜਿਹੜਾ ਕਸੂਰ ਆ ਤੁਹਾਡੇ ਪੇਟ ਦਾ, ਤੁਹਾਡਾ ਖਾਣ ਪੀਣ ਦਾ ਹੀ ਕਸੂਰ ਹੈ, ਤਾਂ ਹੀ ਤੁਹਾਡੇ ਚਿਹਰੇ ਤੇ ਪਿੰਪਲ ਹੁੰਦੇ ਆ। ਖਾਣ ਪੀਣ ਵੀ ਸੁਧਾਰ ਲਓ, ਕਰੀਮਾਂ ਕਰੂਮਾਂ ਤਾਂ ਚਲੋ ਬਾਅਦ ਦੀ ਗੱਲ ਆ, ਇਹ ਆਪਾਂ ਲੋੜ ਹੀ ਨਹੀਂ ਪੈਣੀ। ਤੁਹਾਨੂੰ ਮੈਂ ਘਰ ਦੇ ਵਿੱਚ ਹੀ ਇੱਕ ਇੱਦਾਂ ਦੀ ਚੀਜ਼ ਦੱਸ ਦੇਣੀ ਆ, ਅਗਰ ਤੁਸੀਂ ਰੋਜ਼ਾਨਾ ਇਸ ਦਾ ਇਸਤੇਮਾਲ ਕਰੋਗੇ, ਤੁਹਾਡੇ ਚਿਹਰੇ ਤੇ ਜਿਹੜੇ ਦਾਗ ਪਏ ਆ, ਪਿੰਪਲ ਆ, ਗਲੋ ਘੱਟ ਹੈ, ਟੈਨਿੰਗ ਹੈ, ਡਾਰਕ ਸਪੋਟ ਹੈ, ਮਤਲਬ ਕਿ ਫੇਸ ਦੇ ਰਿਲੇਟਡ ਚਿਹਰੇ ਤੇ ਤੁਹਾਡੇ ਕੋਈ ਪ੍ਰੋਬਲਮ ਹੈ, ਪਹਿਲਾ ਕੰਮ ਸ਼ੁਰੂ ਪਿੰਪਲ ਤੇ ਹੁੰਦਾ, ਉਸ ਤੋਂ ਬਾਅਦ ਦਾਗ ਪੈ ਜਾਂਦੇ ਆ, ਉਹ ਜਿੱਦੀ ਦਾਗ ਹੋ ਜਾਂਦੇ ਆ, ਉਹ ਫਿਰ ਗੰਦੇ ਲੱਗਣ ਲੱਗ ਜਾਂਦੇ ਆ, ਕਈ ਵਾਰੀ ਕਿੱਲ ਹੋ ਜਾਂਦਾ। ਜਦੋਂ ਚਿਹਰੇ ਤੇ ਦਾਗ ਪੈ ਗਏ ਤਾਂ ਗਲੋ ਵੀ ਘੱਟ ਜਾਂਦਾ ਹੈ। ਜਿਹੜੀ ਚੀਜ਼ ਤੁਹਾਨੂੰ ਮੈਂ ਅੱਜ ਦੱਸਾਂਗਾ, ਇਹ ਇੱਕੋ ਇੱਕ ਹੱਲ ਹੈ ਸਾਰੀਆਂ ਚੀਜ਼ਾਂ ਦਾ, ਚਿਹਰੇ ਦੀਆਂ ਸਾਰੀਆਂ ਤਕਲੀਫਾਂ ਦਾ। ਪਹਿਲਾ ਕੰਮ ਨੋਟ ਕਰ ਲਓ, ਪਾਣੀ ਵੱਧ ਤੋਂ ਵੱਧ ਪੀਆ ਕਰੋ, ਫਾਸਟ ਫੂਡ ਨਹੀਂ ਖਾਣਾ, ਫਰੂਟ ਵੱਧ ਤੋਂ ਵੱਧ ਖਾਓ। ਦੂਜਾ ਕੰਮ, ਘਰ ਦੇ ਵਿੱਚ ਰਹਿ ਕੇ ਆਪਾਂ ਇੱਕ ਇੱਦਾਂ ਦੀ ਚੀਜ਼ ਤਿਆਰ ਕਰ ਲੈਣੀ ਆ, ਰੋਜ਼ਾਨਾ ਰਾਤ ਨੂੰ ਪੈਣ ਲੱਗੇ ਤੁਸੀਂ ਇਹ ਕੰਮ ਕਰਨਾ ਹੈ। ਮੈਂ ਕਹਿੰਦਾ ਕੰਮ ਤਾਂ ਇਹ ਢਾਈ ਤੋਂ ਤਿੰਨ ਮਹੀਨੇ ਕਰਨਾ ਹੈ, ਫਰਕ ਤੁਹਾਨੂੰ ਠੀਕ ਦਸਾਂ ਪੰਦਰਾਂ ਦਿਨਾਂ ਦੇ ਵਿੱਚ ਹੀ ਨਜ਼ਰ ਆਉਣਾ ਸ਼ੁਰੂ ਹੋ ਜਾਏਗਾ। ਜਿਹੜੇ ਦਾਗ ਆ ਉਹ ਫਿੱਕੇ ਪੈਣੇ ਸ਼ੁਰੂ ਹੋ ਜਾਣਗੇ, ਪਿੰਪਲ ਘਟਣੇ ਸ਼ੁਰੂ ਹੋ ਜਾਣਗੇ, ਚਿਹਰੇ ਤੇ ਗਲੋ ਆਏਗਾ। ਬਾਜ਼ਾਰ ਦੇ ਵਿੱਚੋਂ ਚੰਦਨ ਦਾ ਪਾਊਡਰ, ਨਿੰਬੂ, ਦੁੱਧ ਔਰ ਗੁਲਾਬ ਜਲ। ਕਰਨਾ ਕੀ ਹੈ ਕਿ ਚਿਹਰੇ ਦੇ ਹਿਸਾਬ ਨਾਲ ਜਿੱਡਾ ਕਿ ਤੁਹਾਡਾ ਮੂੰਹ ਹੈ, ਜਿੰਨੀ ਕਿ ਤੁਹਾਨੂੰ ਲੋੜ ਹੈ, ਇੱਕ ਤੋਂ ਦੋ ਚਮਚ ਚੰਦਨ ਦੇ ਪਾਊਡਰ ਦੇ, ਉਹਦੇ 'ਚ ਦੋ ਤੋਂ ਤਿੰਨ ਬੂੰਦਾਂ ਨਿੰਬੂ ਦੇ ਰਸ ਦੀਆਂ, ਥੋੜ੍ਹਾ ਜਿਹਾ ਗੁਲਾਬ ਜਲ ਔਰ ਦੁੱਧ ਪਾ ਲਓ। ਦੁੱਧ ਲੋੜ ਅਨੁਸਾਰ ਪਾਉਣਾ ਹੈ ਤਾਂ ਕਿ ਉਹਦਾ ਪੇਸਟ ਬਣ ਜਾਏ। ਚੰਗੀ ਤਰ੍ਹਾਂ ਉਹਨੂੰ ਹਿਲਾ ਲਓ, ਉਹਦਾ ਪੇਸਟ ਬਣਾ ਲਓ। ਪੇਸਟ ਬਣਾਉਣ ਤੋਂ ਬਾਅਦ ਆਪਣੇ ਚਿਹਰੇ ਤੇ ਹੱਥਾਂ ਨਾਲ ਇੱਦਾਂ ਇੱਦਾਂ ਲਗਾ ਲਓ। ਲਗਾਉਣ ਤੋਂ ਬਾਅਦ ਪੰਜ ਤੋਂ ਦਸ ਮਿੰਟ ਉਹਨੂੰ ਸੁੱਕਣ ਦਿਓ। ਜਦੋਂ ਸੁੱਕ ਜਾਏਗਾ, ਚਿਹਰੇ ਨੂੰ ਗਰਮ ਪਾਣੀ ਦੇ ਨਾਲ ਨਹੀਂ ਧੋਣਾ, ਚਿਹਰੇ ਨੂੰ ਠੰਡੇ ਪਾਣੀ ਨਾਲ ਧੋਣਾ। ਛਿੱਟੇ ਮਾਰੋ, ਚਿਹਰੇ ਨੂੰ ਧੋ ਲਓ। ਉਸ ਤੋਂ ਬਾਅਦ ਚਿਹਰੇ ਨੂੰ ਟਾਵਲ ਦੇ ਨਾਲ ਚੰਗੀ ਤਰ੍ਹਾਂ ਇੱਦਾਂ ਸਾਫ਼ ਨਹੀਂ ਕਰਨਾ ਜਿੱਦਾਂ ਤੁਸੀਂ ਪਤਾ ਕੀ ਕਰਦੇ ਹੋ, ਤੁਸੀਂ ਤਾਂ ਆਪਣੇ ਮੂੰਹ ਨੂੰ ਹੀ ਗੱਡੀ ਦਾ ਬੁਰਨਟ ਸਮਝਦੇ ਹੋ, ਇੱਦਾਂ ਚੰਗੀ ਤਰ੍ਹਾਂ ਰਗੜ ਰਗੜ ਕੇ ਟਾਵਲ ਮਾਰਦੇ ਹੋ। ਬਿਲਕੁਲ ਗਲਤੀ ਨਹੀਂ ਕਰਨੀ। ਟਾਵਲ ਦਾ ਇਸਤੇਮਾਲ ਜ਼ਰੂਰ ਕਰਨਾ ਹੈ, ਪਰ ਸਿਰਫ ਪਾਣੀ ਨੂੰ ਸੁਕਾਉਣ ਦੇ ਲਈ, ਇੱਦਾਂ ਰਗੜਨਾ ਨਹੀਂ ਹੈਗਾ। ਟਾਵਲ ਲਓ, ਹਲਕੇ ਹੱਥਾਂ ਨਾਲ ਇੱਥੇ ਚਿਹਰੇ 'ਤੇ ਇੱਦਾਂ ਲਗਾ ਲਓ। ਲਗਾਉਣ ਤੋਂ ਬਾਅਦ ਜਦੋਂ ਚਿਹਰਾ ਸੁੱਕ ਜਾਏਗਾ, ਪੰਜ ਦਸ ਮਿੰਟ ਬੈਠੋ ਤਾਂ ਆਪਣਾ ਚਿਹਰਾ ਸ਼ੀਸ਼ੇ ਵਿੱਚ ਦੇਖ ਲਓ। ਪਿੰਪਲ ਤਾਂ ਨਹੀਂ ਉਸੇ ਟਾਈਮ ਸਹੀ ਹੋਣਗੇ, ਪਰ ਤੁਹਾਡੇ ਚਿਹਰੇ 'ਤੇ ਗਲੋ ਆਏਗਾ, ਇੱਕ ਰੌਣਕ ਆਏਗੀ, ਦਾਗ ਧੱਬੇ ਫਿੱਕੇ ਪੈਣਗੇ। ਲਗਾਤਾਰ ਇਸਤੇਮਾਲ ਕਰਦੇ ਰਹੋਗੇ, ਪਿੰਪਲ ਪੰਪਲ ਸਾਰੇ ਚੱਕੇ ਜਾਣਗੇ।
ਇਸ ਜਾਣਕਾਰੀ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਜਿਹੜੇ ਲੋਕ ਇਹ ਪਿੰਪਲ ਦੀਆਂ ਬਿਮਾਰੀਆਂ ਤੋਂ, ਚਿਹਰੇ ਤੇ ਗਲੋ ਘੱਟ ਹੈ, ਚਿਹਰੇ ਤੇ ਦਾਗ ਪਏ ਆ, ਇਹਨਾਂ ਬਿਮਾਰੀਆਂ ਤੋਂ ਪਰੇਸ਼ਾਨ ਆ, ਉਹਨਾਂ ਨੂੰ ਰਾਹਤ ਮਿਲ ਸਕੇ।